ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਦਸੰਬਰ ਮਹੀਨਾ ਚੱਲ ਰਿਹਾ ਹੈ ਅਤੇ ਸਿਰਫ ਅੱਧਾ ਦਸੰਬਰ ਮਹੀਨਾ ਹੀ ਰਹਿ ਗਿਆ ਹੈ। ਉਸ ਤੋਂ ਬਾਅਦ ਇੱਕ ਨਵਾਂ ਸਾਲ ਚੜ੍ਹ ਜਾਵੇਗਾ, ਇੱਕ ਨਵੀਂ ਸ਼ੁਰੂਆਤ ਸਾਡੀ ਜ਼ਿੰਦਗੀ ਦੀ ਹੋ ਜਾਵੇਗੀ ਅਤੇ ਇੱਕ ਨਵੀਂ ਉਮੀਦ ਦੇ ਨਾਲ ਕੁਝ ਸਵਾਲ ਵੀ ਸਾਡੇ ਨਾਲ ਅਗਲੇ ਸਾਲ ਵਿੱਚ ਜਾਣਗੇ, ਜਿਵੇਂ ਕਿ ਕੀ ਅਸੀਂ ਦੋ ਹਜ਼ਾਰ ਪੱਚੀ ਸਾਲ ਦੇ ਸਾਡੇ ਜੋ ਦੁੱਖ ਦਰਦ ਹਨ, ਸਾਡੀਆਂ ਜੋ ਤਕਲੀਫਾਂ ਹਨ, ਕੀ ਉਹ ਸਾਡੇ ਨਾਲ ਅਗਲੇ ਸਾਲ ਵਿੱਚ ਵੀ ਸ਼ਾਮਲ ਹੋਣਗੀਆਂ? ਦੋਸਤੋ, ਇਹ ਕੁਝ ਸਵਾਲ ਸਾਡੇ ਮਨ ਵਿੱਚ ਹਮੇਸ਼ਾ ਆਉਂਦੇ ਹਨ ਕਿ ਕੀ ਅਗਲਾ ਸਾਲ ਜੋ ਕਿ ਨਵਾਂ ਚੜ੍ਹਨ ਵਾਲਾ ਹੈ, ਕੀ ਉਹ ਵੀ ਸਾਲ ਸਾਡਾ ਇਹੋ ਜਿਹਾ ਹੀ ਰਹਿਣ ਵਾਲਾ ਹੈ? ਦੋਸਤੋ, ਦੋ ਹਜ਼ਾਰ ਪੱਚੀ ਸਾਲ ਕਈਆਂ ਲਈ ਤਾਂ ਬਹੁਤ ਖੁਸ਼ੀ ਵਾਲਾ ਰਿਹਾ ਹੋਵੇਗਾ, ਪਰ ਕਈਆਂ ਨੂੰ ਇਸ ਸਾਲ ਵਿੱਚ ਬਹੁਤ ਹੀ ਜ਼ਿਆਦਾ ਦਰਦ ਮਿਲਿਆ ਜੀ। ਆਪਣਿਆਂ ਦੇ ਵਿਛੜਨ ਦਾ ਦੁੱਖ ਮਿਲਿਆ ਹੈ। ਕਾਫੀ ਸਾਰੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਉਹਨਾਂ ਦੇ ਹੱਥ ਮੰਜ਼ਿਲ ਹਾਸਿਲ ਨਹੀਂ ਹੋਈ। ਕਾਫੀ ਸਾਰੇ ਦੁੱਖ ਜੋ ਕਿ ਆਪਣਿਆਂ ਨੇ ਉਹਨਾਂ ਨੂੰ ਦਿੱਤੇ ਅਤੇ ਕਾਫੀ ਸਾਰੇ ਅਜਿਹੇ ਸੁਪਨੇ ਜੋ ਹਮੇਸ਼ਾ ਲਈ ਅਧੂਰੇ ਰਹਿ ਗਏ। ਤਾਂ ਦੋਸਤੋ, ਇਹ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਕੀ ਸਾਡੀ ਕਿਸਮਤ ਖਰਾਬ ਹੈ? ਕੀ ਸਾਡੇ ਤੋਂ ਕੁਝ ਅਜਿਹੀਆਂ ਗਲਤੀਆਂ ਹੋ ਗਈਆਂ ਹਨ ਜਿਨ੍ਹਾਂ ਦਾ ਅਸੀਂ ਕਦੇ ਭੁਗਤਾਨ ਵੀ ਨਹੀਂ ਕਰ ਸਕਦੇ? ਸਭ ਤੋਂ ਵੱਡਾ ਸਵਾਲ ਹੈ ਕਿ ਕੀ ਸਾਡਾ ਅਗਲਾ ਸਾਲ ਦੋ ਹਜ਼ਾਰ ਛੱਬੀ ਵੀ ਇਸੇ ਤਰ੍ਹਾਂ ਹੀ ਮੁਸ਼ਕਲਾਂ ਵਾਲਾ ਰਹਿਣ ਵਾਲਾ ਹੈ? ਤਾਂ ਦੋਸਤੋ, ਇਹ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਵਿੱਚ ਅਸੀਂ ਜੋਤਿਸ਼ ਪ੍ਰਕਿਰਿਆ ਦੇ ਨਾਲ ਗ੍ਰਹਿਾਂ ਦੀ ਸਥਿਤੀ ਦੇ ਨਾਲ ਕੁਝ ਉਪਾਅ ਜੋ ਕਿ ਨਵੇਂ ਸਾਲ ਨੂੰ ਬਹੁਤ ਬਿਹਤਰ ਬਣਾ ਦੇਣਗੇ, ਉਹ ਅਸੀਂ ਇਸ ਵੀਡੀਓ ਵਿੱਚ ਸਾਂਝੇ ਕਰਾਂਗੇ ਜੀ। ਯਾਦ ਰੱਖਿਓ ਦੋਸਤੋ, ਇਹ ਵੀਡੀਓ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਹ ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਹੈ, ਪਰ ਇੰਨੀ ਜ਼ਿਆਦਾ ਤੁਹਾਡੇ ਲਈ ਇਹ ਵੀਡੀਓ ਇੰਪੋਰਟੈਂਟ ਰਹਿਣ ਵਾਲੀ ਹੈ ਕਿ ਤੁਹਾਡਾ ਆਉਣ ਵਾਲਾ ਸਾਲ ਕਿਵੇਂ ਦਾ ਰਹੇਗਾ, ਉਸ ਦਾ ਕੁਝ ਹਿੱਸਾ ਇਹ ਪੰਦਰਾਂ ਦਿਨ ਪਹਿਲਾਂ ਹੀ ਤੈਅ ਕਰ ਦੇਣਗੇ ਜੀ। ਇਸ ਲਈ ਦੋਸਤੋ, ਇਸ ਵੀਡੀਓ ਨਾਲ ਜੁੜੇ ਰਹੋ ਅਤੇ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਦੋਸਤੋ, ਨਵਾਂ ਸਾਲ ਕਦੇ ਵੀ ਕੈਲੰਡਰ ਦੇ ਨਾਲ ਜਾਂ ਤਰੀਕਾਂ ਦੇ ਨਾਲ ਨਹੀਂ ਬਣਦਾ। ਨਵਾਂ ਸਾਲ ਕਿਵੇਂ ਦਾ ਰਹੇਗਾ, ਇਹ ਸਾਡੇ ਕਰਮ ਤੈਅ ਕਰਦੇ ਹਨ, ਸਾਡੀ ਸੋਚ ਤੈਅ ਕਰਦੀ ਹੈ, ਸਾਡੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ, ਸਾਡੇ ਦਿਮਾਗ ਵਿੱਚ ਇਸ ਕੁਦਰਤ ਦੇ ਲਈ ਕੀ ਚੱਲ ਰਿਹਾ ਹੈ, ਜਾਂ ਅਸੀਂ ਇਸ ਕੁਦਰਤ ਦੇ ਲਈ ਜਾਂ ਫਿਰ ਬੇਜ਼ੁਬਾਨਿਆਂ ਦੇ ਲਈ ਕੀ ਕਰ ਸਕਦੇ ਹਾਂ। ਜੇਕਰ ਪਰਮਾਤਮਾ ਨੇ ਸਾਨੂੰ ਇਸ ਧਰਤੀ 'ਤੇ ਭੇਜਿਆ ਹੈ ਤਾਂ ਕੀ ਸਿਰਫ ਆਪਣਾ ਹੀ ਦੁੱਖ ਅਸੀਂ ਦੇਖ ਸਕਦੇ ਹਾਂ? ਕੀ ਅਸੀਂ ਬੇਜ਼ੁਬਾਨਿਆਂ ਦਾ ਦੁੱਖ ਸੁੱਖ ਇੱਕ ਦੂਜੇ ਨਾਲ ਸਾਂਝਾ ਨਹੀਂ ਕਰ ਸਕਦੇ? ਇਹ ਸਾਰੀਆਂ ਗੱਲਾਂ ਮਿਲਾ ਕੇ ਦੋਸਤੋ, ਸਾਡਾ ਇੱਕ ਸਾਲ ਤੈਅ ਹੁੰਦਾ ਹੈ ਕਿ ਸਾਡਾ ਸਾਲ ਕਿਵੇਂ ਦਾ ਰਹਿਣ ਵਾਲਾ ਹੈ, ਸਾਡੀ ਕਿਸਮਤ ਕਿਵੇਂ ਦੀ ਰਹਿਣ ਵਾਲੀ ਹੈ। ਜੋ ਪਹਿਲਾਂ ਹੋ ਗਿਆ ਉਹਨਾਂ 'ਤੇ ਅਸੀਂ ਪਰਦਾ ਪਾਉਂਦੇ ਹਾਂ, ਪਰ ਅਗਲੀ ਵਾਰ ਅਗਲੇ ਕੁਝ ਦਿਨਾਂ ਵਿੱਚ ਇਹ ਤੁਸੀਂ ਗਲਤੀਆਂ ਨਹੀਂ ਕਰਨੀਆਂ ਜਿਨ੍ਹਾਂ ਕਰਕੇ ਤੁਹਾਨੂੰ ਅਗਲਾ ਸਾਲ ਕਾਫੀ ਪਰੇਸ਼ਾਨੀਆਂ ਨਾਲ ਲੰਘਾਉਣਾ ਪੈ ਸਕਦਾ ਹੈ ਜੀ। ਦੋਸਤੋ, ਕੁਝ ਉਪਾਅ ਹਨ, ਕੁਝ ਤਰੀਕੇ ਹਨ, ਕੁਝ ਸੋਚ ਦੇ ਢੰਗ ਹਨ ਜਿਨ੍ਹਾਂ ਨਾਲ ਅਸੀਂ ਆਪਣਾ ਸਾਲ ਬਹੁਤ ਵਧੀਆ ਬਣਾ ਸਕਦੇ ਹਾਂ। ਤਾਂ ਉਹ ਦੇਖਦੇ ਹਾਂ ਉਹ ਕੀ ਉਪਾਅ ਹਨ, ਉਹ ਕੀ ਦਾਨ ਪੁੰਨ ਹਨ ਜਿਨ੍ਹਾਂ ਕਰਕੇ ਅਸੀਂ ਆਪਣੇ ਪਾਪ ਕੱਟ ਸਕਦੇ ਹਾਂ ਅਤੇ ਆਪਣੀ ਕਿਸਮਤ ਨੂੰ ਵੀ ਬਦਲ ਸਕਦੇ ਹਾਂ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਜੋ ਹੁਣ ਮੌਸਮ ਚੱਲ ਰਿਹਾ ਨਾ, ਇਸ ਵਿੱਚ ਬੜੀਆਂ ਹੀ ਜੋ ਕੁੱਤੀਆਂ ਹੁੰਦੀਆਂ ਹਨ, ਉਹਨਾਂ ਨੇ ਛੋਟੇ ਛੋਟੇ ਬੱਚੇ ਦਿੱਤੇ ਹਨ।
ਤਾਂ ਦੋਸਤੋ, ਇਹ ਬਹੁਤ ਵੱਡਾ ਇੱਕ ਪੁੰਨ ਸਾਬਿਤ ਹੁੰਦਾ ਹੈ। ਜਦੋਂ ਅਸੀਂ ਉਹਨਾਂ ਬੱਚਿਆਂ ਵਾਲੀਆਂ ਮਾਵਾਂ ਨੂੰ ਦੁੱਧ ਪਿਆਉਂਦੇ ਹਾਂ ਤਾਂ ਉਹਨਾਂ ਲਈ ਰੋਟੀ ਲੈ ਕੇ ਜਾਂਦੇ ਹਾਂ ਜਾਂ ਫਿਰ ਉਹਨਾਂ ਦੇ ਲਈ ਕਿਸੇ ਜਗ੍ਹਾ 'ਤੇ ਕੁਝ ਪਰਾਲੀ ਸੁੱਟ ਦਿੰਦੇ ਹਾਂ। ਇਹ ਦੁਨੀਆ ਦਾ ਸਭ ਤੋਂ ਵੱਡਾ ਪੁੰਨ ਹੁੰਦਾ ਹੈ ਜੀ। ਜਦੋਂ ਅਸੀਂ ਕਿਸੇ ਵੀ ਬੇਜ਼ੁਬਾਨ ਦੀ ਮਦਦ ਕਰਦੇ ਹਾਂ, ਉਸ ਨੂੰ ਕੁਝ ਖਵਾਉਂਦੇ ਹਾਂ, ਉਸ ਦਾ ਢਿੱਡ ਭਰਦੇ ਹਾਂ, ਕਿਉਂਕਿ ਦੋਸਤੋ ਜਦੋਂ ਤੁਸੀਂ ਉਸ ਮਾਂ ਦਾ ਢਿੱਡ ਭਰੋਗੇ ਨਾ, ਉਸ ਦੇ ਬੱਚੇ ਬਹੁਤ ਜ਼ਿਆਦਾ ਦੁੱਧ ਪੀਣਗੇ। ਜਿੰਨੀ ਰਾਜੀ ਮਾਂ ਹੋਵੇਗੀ, ਓਨੇ ਉਸ ਦੇ ਬੱਚੇ ਤੰਦਰੁਸਤ ਹੋਣਗੇ ਅਤੇ ਪਰਮਾਤਮਾ ਤੱਕ ਸਿੱਧੀ ਅਰਦਾਸ ਉਸ ਦੀ ਜਾਂਦੀ ਹੈ ਜੀ, ਉਸ ਦੀ ਦੁਆ ਜਾਂਦੀ ਹੈ ਕਿ ਉਹ ਤੁਹਾਡੇ ਬੁਰੇ ਤੋਂ ਬੁਰੇ ਸੰਕਟ ਨੂੰ ਵੀ ਰੋਕ ਸਕਦੀ ਹੈ। ਇਸ ਲਈ ਸਭ ਤੋਂ ਵੱਡਾ ਪੁੰਨ ਜਿਹੜਾ ਕਿ ਦਸੰਬਰ ਮਹੀਨੇ ਵਿੱਚ ਮੰਨਿਆ ਜਾਂਦਾ ਹੈ। ਇਸ ਕਰਕੇ ਤੁਸੀਂ ਆਸ-ਪਾਸ ਜ਼ਰੂਰ ਅਜਿਹੀ ਮਾਂ ਦੇਖੀ ਹੋਵੇਗੀ ਜਿਸ ਦੇ ਛੋਟੇ-ਛੋਟੇ ਬੱਚੇ ਹੋਣਗੇ ਅਤੇ ਉਹ ਜਗ੍ਹਾ-ਜਗ੍ਹਾ 'ਤੇ ਨਾ ਕੁਝ ਭਾਲਣ ਨੂੰ ਫਿਰਦੀ ਹੋਵੇਗੀ। ਹਮੇਸ਼ਾ ਉਸ ਨੂੰ ਇਹ ਹੁੰਦਾ ਹੈ ਕਿ ਕਿਸੇ ਵੀ ਘਰੋਂ ਮੈਨੂੰ ਕੋਈ ਰੋਟੀ ਮਿਲ ਜਾਵੇ ਤਾਂ ਉਹ ਉਸ ਦਾ ਢਿੱਡ ਭਰ ਲੇ, ਤਾਂ ਕਿ ਆਪਣੇ ਉਹ ਬੱਚਿਆਂ ਨੂੰ ਅੱਗੇ ਜਾ ਕੇ ਦੁੱਧ ਪਿਲਾ ਸਕੇ। ਉਸ ਦੇ ਬੱਚੇ ਵੀ ਦੋਸਤੋ ਆਪਣੇ ਘਰ ਉਡੀਕਦੇ ਹੁੰਦੇ ਹਨ ਕਿ ਉਸ ਦੀ ਮਾਂ ਆਵੇਗੀ ਅਤੇ ਸਾਨੂੰ ਕੁਝ ਦੁੱਧ ਪਿਲਾਵੇਗੀ। ਇਸ ਲਈ ਕਦੇ ਵੀ ਅਜਿਹੀ ਮਾਂ ਜੋ ਕਿ ਸੂਈ ਹੋਈ ਹੈ, ਜਿਸ ਦੇ ਛੋਟੇ-ਛੋਟੇ ਬੱਚੇ ਹਨ, ਆਪਣੇ ਘਰ ਤੋਂ, ਆਪਣੇ ਦਰ ਤੋਂ ਕਦੇ ਵੀ ਉਸ ਨੂੰ ਦੋਸਤੋ ਭੁੱਖਾ ਨਹੀਂ ਮੋੜਨਾ ਚਾਹੀਦਾ। ਹਮੇਸ਼ਾ ਇੱਕ ਕਟੋਰੀ ਵਿੱਚ ਤੁਸੀਂ ਦੁੱਧ ਪਾ ਕੇ ਜ਼ਰੂਰ ਦਿਓ ਜਾਂ ਫਿਰ ਉਸ ਨੂੰ ਕੱਚੀ ਲੱਸੀ ਦਿਓ ਜਾਂ ਫਿਰ ਤੁਸੀਂ ਉਸ ਨੂੰ ਗੁੜ ਨਾਲ ਰੋਟੀਆਂ ਪਾ ਸਕਦੇ ਹੋ, ਜਿਸ ਨਾਲ ਉਹ ਮਾਂ ਤੁਹਾਡੇ ਲਈ ਹਮੇਸ਼ਾ ਦੁਆ ਕਰੇਗੀ। ਦੋਸਤੋ, ਇਸ ਤਰ੍ਹਾਂ ਕਰਨ ਨਾਲ ਦੋ ਹਜ਼ਾਰ ਛੱਬੀ ਸਾਲ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਸਾਬਤ ਹੋਵੇਗਾ। ਤੁਸੀਂ ਇਹ ਚੀਜ਼, ਤੁਸੀਂ ਇਹ ਪੁੰਨ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਜਨਵਰੀ ਦੇ ਮਹੀਨੇ ਵਿੱਚ ਹੀ ਇਸ ਦਾ ਫਲ ਮਿਲੇਗਾ। ਇਸ ਦੇ ਨਾਲ ਹੀ ਦੋਸਤੋ, ਤੁਸੀਂ ਆਪਣੇ ਘਰ ਦੇ ਆਸ-ਪਾਸ ਜਾਂ ਤੁਹਾਨੂੰ ਅਜਿਹੇ ਇਨਸਾਨ ਰੱਬੀ ਰੂਹਾਂ ਮਿਲਦੀਆਂ ਹੋਣਗੀਆਂ ਜੋ ਕਿ ਘਰੋਂ ਬਹੁਤ ਗਰੀਬ ਹੁੰਦੇ ਹਨ, ਜਿਨ੍ਹਾਂ ਦੇ ਬੱਚਿਆਂ ਕੋਲ ਕੱਪੜੇ ਵੀ ਨਹੀਂ ਹੁੰਦੇ। ਤੁਸੀਂ ਦੋਸਤੋ ਕੀ ਕਰਨਾ ਕਿ ਠੰਡ ਤੋਂ ਬਚਣ ਲਈ ਉਹਨਾਂ ਨੂੰ ਗਰਮ ਕੱਪੜੇ ਜ਼ਰੂਰ ਲੈ ਕੇ ਦੇਣੇ ਹਨ। ਮਾਵਾਂ ਭੈਣਾਂ ਨੂੰ ਤੁਸੀਂ ਇੱਕ ਦੋ ਜੋੜੇ ਬੂਟਾਂ ਦੇ ਵੀ ਪਵਾ ਸਕਦੇ ਹੋ। ਇਹਨਾਂ ਨਾਲ ਤੁਹਾਡੀ ਕੋਈ ਵੀ ਅਰਦਾਸ ਜਿਹੜੀ ਉਹ ਖਾਲੀ ਨਹੀਂ ਜਾਵੇਗੀ ਜੀ। ਜੋ ਤੁਸੀਂ ਮੰਗੋਗੇ ਨਾ, ਉਹ ਪਰਮਾਤਮਾ ਕੋਲੋਂ ਤੁਹਾਨੂੰ ਮਿਲ ਜਾਵੇਗਾ। ਇਹ ਸਭ ਤੋਂ ਵੱਡਾ ਪੁੰਨ ਮੰਨਿਆ ਜਾਂਦਾ ਹੈ। ਕਿਸੇ ਦਾ ਤਨ ਢੱਕਣਾ, ਕਿਸੇ ਗਰੀਬ ਦੀ ਮਦਦ ਕਰਨੀ, ਠੰਡ ਤੋਂ ਉਸ ਨੂੰ ਬਚਾਉਣਾ ਸਭ ਤੋਂ ਵੱਡਾ ਪੁੰਨ ਹੁੰਦਾ ਹੈ ਜੀ। ਇਸ ਲਈ ਇਹ ਤੁਸੀਂ ਦਸੰਬਰ ਮਹੀਨੇ ਦੇ ਵਿੱਚ ਪੁੰਨ ਕਰ ਸਕਦੇ ਹੋ। ਤੁਸੀਂ ਆਮ ਹੀ ਦੇਖਿਆ ਹੋਵੇਗਾ, ਕਈ ਵਾਰ ਅਸੀਂ ਕਿਤੋਂ ਸੜਕਾਂ 'ਤੇ ਜਾਂਦੇ ਹਾਂ ਤਾਂ ਕਿਤੇ ਦੂਰ ਟਰੈਵਲ ਕਰਦੇ ਹਾਂ ਨਾ, ਤਾਂ ਉੱਥੇ ਸਾਨੂੰ ਛੋਟੇ ਛੋਟੇ ਬੱਚੇ ਵੀ ਮਿਲ ਜਾਂਦੇ ਹਨ ਜੋ ਕਿ ਨੰਗੇ ਪੈਰੀਂ ਫਿਰਦੇ ਹੁੰਦੇ ਹਨ। ਦੋਸਤੋ, ਤੁਸੀਂ ਉਹਨਾਂ ਨੂੰ ਪੈਸੇ ਨਹੀਂ ਦੇਣੇ, ਕਿਉਂਕਿ ਕਈ ਵਾਰ ਕੀ ਹੁੰਦਾ ਨਾ ਕਿ ਪੈਸੇ ਉਹ ਗਲਤ ਵਰਤੋਂ ਵਿੱਚ ਕਰ ਲੈਂਦੇ ਹਨ। ਤੁਸੀਂ ਆਮ ਹੀ ਦੇਖਿਆ ਹੋਵੇਗਾ, ਕਈ ਵਾਰ ਅਸੀਂ ਸੜਕਾਂ 'ਤੇ ਜਾਂਦੇ ਹਾਂ ਤਾਂ ਸਾਨੂੰ ਕਾਫੀ ਸਾਰੇ ਬੱਚੇ ਕੁਝ ਵੇਚਦੇ ਹੋਏ ਦਿਖਾਈ ਦਿੰਦੇ ਹਨ ਜੋ ਕਿ ਨੰਗੇ ਪੈਰੀਂ ਫਿਰਦੇ ਹੁੰਦੇ ਹਨ। ਇਸ ਲਈ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਉਹਨਾਂ ਨੂੰ ਕੋਈ ਵੀ ਗਰਮ ਕੱਪੜੇ ਲੈ ਕੇ ਦੇ ਸਕਦੇ ਹੋ, ਚੱਪਲਾਂ ਪਵਾ ਸਕਦੇ ਹੋ ਜਾਂ ਗਰਮ ਬੂਟ ਪਵਾ ਸਕਦੇ ਹੋ। ਇਸ ਨਾਲ ਦੋਸਤੋ ਤੁਹਾਨੂੰ ਅਰਦਾਸ ਕਰਨ ਦੀ ਵੀ ਲੋੜ ਨਹੀਂ ਹੈਗੀ, ਪਰਮਾਤਮਾ ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਜ਼ਰੂਰ ਦੇਣਗੇ ਅਤੇ ਤੁਹਾਡੇ ਘਰੇ ਉਹ ਹਰ ਚੀਜ਼ ਮੌਜੂਦ ਹੋਵੇਗੀ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਜੀ। ਇਸੇ ਨਾਲ ਹੀ ਦੋਸਤੋ ਇੱਕ ਹੋਰ ਉਪਾਅ ਵੀ ਸਾਹਮਣੇ ਆਉਂਦਾ ਹੈ। ਤੁਸੀਂ ਕੀ ਕਰਨਾ ਹੈ ਨਾ ਕਿ ਤੁਸੀਂ ਦੇਖਿਆ ਹੋਵੇਗਾ ਸਰਦੀਆਂ ਦੇ ਵਿੱਚ ਨਾ ਕੀੜੇ ਬਹੁਤ ਜ਼ਿਆਦਾ ਨਿਕਲਦੇ ਹਨ।
ਜਦੋਂ ਹੀ ਧੁੱਪ ਲੱਗਦੀ ਹੈ ਨਾ, ਕੀੜੇ ਬਹੁਤ ਜ਼ਿਆਦਾ ਬਾਹਰ ਆਉਂਦੇ ਹਨ। ਬਹੁਤੀਆਂ ਸੰਗਤਾਂ, ਬਹੁਤੇ ਮੇਰੇ ਦੋਸਤਾਂ ਮਿੱਤਰਾਂ ਨੂੰ ਇਹ ਨਹੀਂ ਪਤਾ, ਕੀੜੇ ਸਰਦੀਆਂ ਦੇ ਵਿੱਚ ਆਪਣੇ ਲਈ ਦਾਣੇ ਇਕੱਠੇ ਕਰਦੇ ਹਨ ਅਤੇ ਪੂਰੀਆਂ ਧੁੰਦਾਂ ਦੇ ਵਿੱਚ ਬਾਹਰ ਨਹੀਂ ਨਿਕਲਦੇ। ਇਸ ਲਈ ਦੋਸਤੋ, ਤੁਸੀਂ ਉਹਨਾਂ ਦੀ ਹਮੇਸ਼ਾ ਮਦਦ ਕਰਨੀ ਹੈ। ਕਿਤੇ ਵੀ ਤੁਹਾਨੂੰ ਕੀੜਿਆਂ ਦਾ ਭੌਣ ਦਿਸਦਾ ਹੈ ਆਪਣੇ ਘਰ ਦੇ ਕੋਲ ਜਾਂ ਘਰ ਤੋਂ ਦੂਰ, ਤੁਸੀਂ ਕਿਤੇ ਵੀ ਚਿੱਟੇ ਚੌਲਾਂ ਦਾ ਪੁੰਨ ਜ਼ਰੂਰ ਕਰਨਾ ਹੈ। ਦੋਸਤੋ, ਇਹ ਸਭ ਤੋਂ ਵੱਡਾ ਪੁੰਨ, ਸਭ ਤੋਂ ਵੱਡਾ ਉਪਾਅ ਜੋਤਿਸ਼ ਪ੍ਰਕਿਰਿਆ ਦੇ ਵਿੱਚ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਸ਼ਨੀ ਗ੍ਰਹਿ ਵੀ ਬੁਰਾ ਚੱਲ ਰਿਹਾ ਹੁੰਦਾ ਹੈ ਨਾ, ਤਾਂ ਉਦੋਂ ਚਿੱਟੇ ਚੌਲਾਂ ਦਾ ਪੁੰਨ ਕੀਤਾ ਜਾਂਦਾ ਹੈ। ਚਿੱਟੇ ਚੌਲਾਂ ਦਾ ਦਾਣਾ ਜਿਹੜਾ ਉਹ ਦਰਵੇਸ਼ਾਂ ਨੂੰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਦੋਸਤੋ, ਇਹ ਕੀੜੇ, ਇਹ ਦਰਵੇਸ਼ ਉਹਨਾਂ ਚੌਲਾਂ ਨੂੰ ਆਪਣੇ ਘਰ ਦੇ ਵਿੱਚ ਲੈ ਜਾਂਦੇ ਹਨ ਅਤੇ ਸਾਰੀ ਸਰਦੀ ਅੰਦਰ ਆਰਾਮ ਨਾਲ ਬੈਠ ਕੇ ਭੋਜਨ ਛਕਦੇ ਹਨ। ਇਸ ਕਰਕੇ ਦੋਸਤੋ, ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਨੀ ਹੈ, ਕਿਉਂਕਿ ਅੱਜ ਕੱਲ੍ਹ ਵੇਲਾ ਇਹੋ ਜਿਹਾ ਆ ਗਿਆ ਹੈ ਕਿ ਅਸੀਂ ਆਸੇ-ਪਾਸੇ ਕਿਸੇ ਵੀ ਤਰ੍ਹਾਂ ਦਾ ਕੋਈ ਸਾਨੂੰ ਦਾਣਾ ਵੀ ਨਹੀਂ ਦਿਖਾਈ ਦਿੰਦਾ। ਅੱਜ ਦੇ ਲੋਕ ਇੰਨੇ ਜ਼ਿਆਦਾ ਪੱਥਰ ਦਿਲ ਹੋ ਗਏ ਹਨ ਕਿ ਇੱਕ ਰੋਟੀ ਵੀ ਚੂਰ ਕੇ ਕਿਸੇ ਪਸ਼ੂ ਪੰਛੀਆਂ ਨੂੰ ਨਹੀਂ ਪਾ ਸਕਦੇ। ਅੱਜ ਕੱਲ੍ਹ ਤਾਂ ਆਮ ਹੀ ਆਪਣੇ ਘਰਾਂ ਵਿੱਚ ਰਿਵਾਜ ਚੱਲ ਗਿਆ ਹੈ ਕਿ ਅਸੀਂ ਘਰ ਦੇ ਮੈਂਬਰਾਂ ਤੋਂ ਪੁੱਛ ਕੇ ਰੋਟੀ ਲਾਹੁੰਦੇ ਹਾਂ। ਅਸੀਂ ਕਦੇ ਵੀ ਇਹ ਨਹੀਂ ਸੋਚਦੇ ਕਿ ਪਰਮਾਤਮਾ ਨੇ ਸਾਨੂੰ ਜੇਕਰ ਕੋਈ ਅੰਨ ਦਿੱਤਾ ਹੈ ਤਾਂ ਅਸੀਂ ਇੱਕ ਦੋ ਰੋਟੀਆਂ ਕਿਸੇ ਦਰਵੇਸ਼ ਲਈ ਵੀ ਕੱਢ ਲਈਏ ਜਾਂ ਕਿਸੇ ਪੰਛੀਆਂ ਨੂੰ ਵੀ ਪਾ ਦਈਏ। ਤਾਂ ਦੋਸਤੋ, ਇਹ ਕਰਨਾ ਤੁਸੀਂ ਭੁੱਲ ਗਏ ਹੋ। ਇਸੇ ਕਰਕੇ ਸ਼ਨੀ ਗ੍ਰਹਿ ਹਮੇਸ਼ਾ ਹੀ ਤੁਹਾਡੇ ਤੇ ਗੁੱਸੇ ਵਿੱਚ ਰਹਿੰਦੇ ਹਨ, ਹਮੇਸ਼ਾ ਹੀ ਉਹਨਾਂ ਦਾ ਪ੍ਰਕੋਪ ਆ ਜਿਹੜਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ। ਇਸ ਲਈ ਹਮੇਸ਼ਾ ਜਦੋਂ ਵੀ ਤੁਸੀਂ ਰੋਟੀਆਂ ਲਾਉਣੀਆਂ ਹਨ, ਦੋ ਚਾਰ ਰੋਟੀਆਂ ਹਮੇਸ਼ਾ ਹੀ ਆਪਣੇ ਘਰ ਦੇ ਗੇਟ ਕੋਲ ਰੱਖੋ। ਇੱਕ ਦਿਨ ਦੋਸਤੋ, ਦੋ ਦਿਨ ਜੇਕਰ ਕੋਈ ਦਰਵੇਸ਼ ਨਹੀਂ ਖਾਂਦਾ ਤਾਂ ਉਸ ਨੂੰ ਕੋਈ ਵੀ ਕੀੜੀਆਂ ਖਾ ਲੈਣਗੀਆਂ। ਤੁਹਾਡਾ ਦਿੱਤਾ ਭੋਜਨ, ਤੁਹਾਡਾ ਕੀਤਾ ਪੁੰਨ ਕਦੇ ਵੀ ਦੋਸਤੋ ਵਿਅਰਥ ਨਹੀਂ ਜਾਵੇਗਾ। ਇਸ ਲਈ ਹਮੇਸ਼ਾ ਆਪਣੇ ਘਰ ਦੇ ਗੇਟ ਕੋਲ ਦੋ ਰੋਟੀਆਂ ਵੀ ਜ਼ਰੂਰ ਘਰ ਦੇ ਗੇਟ ਕੋਲ ਰੱਖੋ। ਕੋਈ ਵੀ ਲੰਘਦਾ ਟੱਪਦਾ, ਕੋਈ ਵੀ ਕੁੱਤਾ ਬਿੱਲਾ ਉਸ ਨੂੰ ਜ਼ਰੂਰ ਖਾਵੇਗਾ ਅਤੇ ਜਿਵੇਂ ਹੀ ਦੋਸਤੋ ਉਹ ਤੁਹਾਡੇ ਘਰ ਦੀ ਕੋਈ ਰੋਟੀ ਖਾਵੇਗਾ ਨਾ, ਤੁਹਾਡੇ ਘਰ ਦਾ ਅੰਨ ਛਕੇਗਾ, ਤਾਂ ਉਸ ਤੋਂ ਬਾਅਦ ਤੁਹਾਡੇ ਗ੍ਰਹਿ ਸਿੱਧੇ ਹੋਣ ਲੱਗ ਪੈਣਗੇ ਅਤੇ ਦੁਨੀਆ ਦੀ ਕੋਈ ਵੀ ਅਜਿਹੀ ਬੁਰੀ ਆਤਮਾ, ਬੁਰੀ ਸ਼ਕਤੀ ਨਹੀਂ ਹੈਗੀ ਜੋ ਤੁਹਾਡੇ ਕੰਮਾਂ ਨੂੰ ਰੋਕ ਸਕੇ। ਇਸੇ ਨਾਲ ਹੀ ਦੋਸਤੋ, ਅੱਜ ਦੀ ਆਪਣੀ ਵੀਡੀਓ ਖਤਮ ਹੁੰਦੀ ਹੈ। ਜੇਕਰ ਵੀਡੀਓ ਚੰਗੀ ਲੱਗੀ, ਇਸ ਨੂੰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।